ਕਰ ਲੈਣਾ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਅੰਮ੍ਰਿਤਪਾਲ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। 5 ਜੁਲਾਈ ਨੂੰ ਸਾਂਸਦ ਦੇ ਅਹੁਦੇ ਵਜੋਂ ਸਹੁੰ ਚੁੱਕ ਸਕਦੇ ਨੇ ਅੰਮ੍ਰਿਤਪਾਲ ਸਿੰਘ। ਪੰਜਾਬ ਸਰਕਾਰ ਨੇ ਲੋਕ ਸਭਾ ਸਪੀਕਰ ਨੂੰ ਅਪੀਲ ਕੀਤੀ ਹੈ। ਫਿਲਹਾਲ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ। ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਅੰਮ੍ਰਿਤਪਾਲ ਨੇ ਜਿੱਤ ਹਾਸਲ ਕੀਤੀ ਹੈ। ਤਾਂ ਹੁਣ ਵੱਡੀ ਖਬਰ ਆ ਰਹੀ ਹੈ, ਸੂਤਰਾਂ ਦੇ ਹਵਾਲੇ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫਿਲਹਾਲ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅੰਮ੍ਰਿਤਪਾਲ, ਪਰ 5 ਜੁਲਾਈ ਨੂੰ ਸੰਸਦ ਦੇ ਅਹੁਦੇ ਵਜੋਂ ਸਹੁੰ ਅੰਮ੍ਰਿਤਪਾਲ ਵੱਲੋਂ ਚੁੱਕੀ ਜਾ ਸਕਦੀ ਹੈ। ਤਾਂ ਲਗਾਤਾਰ ਅੰਮ੍ਰਿਤਪਾਲ ਦੀ ਸਹੁੰ ਨੂੰ ਲੈ ਕੇ ਸਸਪੈਂਸ ਬਰਕਰਾਰ ਬਣਿਆ ਹੋਇਆ ਸੀ। ਹਾਲਾਂਕਿ ਸਵਾਲ ਵੀ ਖੜੇ ਹੋ ਰਹੇ ਸੀ ਕਿ ਅੰਮ੍ਰਿਤਪਾਲ ਕਦੋਂ ਸਹੁੰ ਚੁੱਕਣਗੇ, ਕਿਵੇਂ ਸਹੁੰ ਉਹਨਾਂ ਵੱਲੋਂ ਚੁੱਕੀ ਜਾਵੇਗੀ। ਤਾਂ ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਲੋਕ ਸਭਾ ਸਪੀਕਰ ਨੂੰ ਅਪੀਲ ਕੀਤੀ ਸੀ, ਤਾਂ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ 5 ਜੁਲਾਈ ਨੂੰ ਸਾਂਸਦ ਵਜੋਂ ਸਹੁੰ ਚੁੱਕ ਸਕਦਾ ਹੈ ਅੰਮ੍ਰਿਤਪਾਲ ਸਿੰਘ। ਫਿਲਹਾਲ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ। ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਅੰਮ੍ਰਿਤਪਾਲ ਨੇ ਚੋਣ ਜਿੱਤੀ ਸੀ, ਤਾਂ 5 ਜੁਲਾਈ ਨੂੰ ਸਹੁੰ ਚੁੱਕ ਸਕਦੇ ਨੇ ਅੰਮ੍ਰਿਤਪਾਲ। ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਰੋਹਿਤ ਬਾਂਸਲ ਜੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਇਸੇ ਖਬਰ ਤੇ ਵਧੇਰੇ ਜਾਣਕਾਰੀ ਅਸੀਂ ਉਹਨਾਂ ਤੋਂ ਲਵਾਂਗੇ। ਤਾਂ ਰੋਹਿਤ, ਵੱਡੀ ਖਬਰ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਅੰਮ੍ਰਿਤਪਾਲ ਹੁਣ ਸਹੁੰ ਚੁੱਕ ਸਕਦੇ ਨੇ, ਕਿਉਂਕਿ ਲਗਾਤਾਰ ਅੰਮ੍ਰਿਤਪਾਲ ਦੀ ਸਹੁੰ ਨੂੰ ਲੈ ਕੇ, ਅੰਮ੍ਰਿਤਪਾਲ ਦੇ ਹਲਫ ਨੂੰ ਲੈ ਕੇ ਇਹ ਸਸਪੈਂਸ ਬਣਿਆ ਹੋਇਆ ਸੀ। ਸਵਾਲ ਖੜੇ ਹੋ ਰਹੇ ਸੀ ਕਿ ਕਦੋਂ ਸਹੁੰ ਚੁੱਕਣਗੇ, ਕਿਵੇਂ ਉਹਨਾਂ ਵੱਲੋਂ ਸਹੁੰ ਚੁੱਕੀ ਜਾਵੇਗੀ, ਕੀ ਕੁਝ ਹੋਰ ਜਾਣਕਾਰੀ ਆ ਰਹੀ ਹੈ?
ਬਿਲਕੁਲ ਕੁਲਵਿੰਦਰ, ਸਭ ਤੋਂ ਪਹਿਲਾਂ ਇਹ ਖਬਰ ਅਸੀਂ ਜਿਹੜੀ ਨਸ਼ਰ ਕਰਨ ਜਾ ਰਹੇ ਹਾਂ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਨੇ, ਉਹ 5 ਜੁਲਾਈ ਨੂੰ ਸਹੁੰ ਚੁੱਕ ਸਕਦੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਇੱਕ ਚਿੱਠੀ ਹੈ ਉਹ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਭੇਜ ਦਿੱਤੀ ਗਈ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਜਿਹੜੇ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਦੇ ਵੱਲੋਂ ਇੱਕ ਚਿੱਠੀ ਅੰਮ੍ਰਿਤਸਰ ਦੇ ਡੀਸੀ ਨੂੰ ਲਿਖੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਉਹ ਖਡੂਰ ਸਾਹਿਬ ਤੋਂ ਐਮਪੀ ਜਿੱਤ ਚੁੱਕੇ ਨੇ, ਅਜਿਹੇ ਦੇ ਵਿੱਚ ਉਹ ਐਨਐਸਏ ਦੇ ਅੰਦਰ ਅਸਾਮ ਜੇਲ੍ਹ ਦੇ ਅੰਦਰ ਬੰਦ ਨੇਗੇ ਔਰ ਉਹਨਾਂ ਨੂੰ ਸਹੁੰ ਚੁੱਕਣ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ, ਜਾਂ ਤਾਂ ਉਹਨਾਂ ਨੂੰ ਇਸ ਚੀਜ਼ ਦੇ ਲਈ ਜ਼ਮਾਨਤ ਜਾਂ ਕੁਝ ਦਿਨਾਂ ਦੀ ਰਿਆਇਤ ਦਿੱਤੀ ਜਾਵੇ, ਜਾਂ ਦੂਸਰੀ ਚੀਜ਼ ਹੈ ਕਿ ਉਹਨਾਂ ਨੂੰ ਪੁਲਿਸ ਡਿਟੈਂਸ਼ਨ ਦੇ ਵਿੱਚ ਜਿਹੜੀ ਕਹਿ ਲਈਏ ਕਿ ਸਹੁੰ ਚੁੱਕਣ ਦੀ ਪਰਮਿਸ਼ਨ ਹੈ ਉਹ ਦਿੱਤੀ ਜਾਵੇ। ਇਸ ਤੋਂ ਬਾਅਦ ਜੇਕਰ ਹੁਣ ਦਾ ਜ਼ਿਕਰ ਕੀਤਾ ਜਾਵੇ ਤਾਂ ਅੰਮ੍ਰਿਤਸਰ ਦੇ ਡੀਸੀ ਦੇ ਵੱਲੋਂ ਉਹ ਚਿੱਠੀ ਗ੍ਰਹਿ ਸਕੱਤਰ ਪੰਜਾਬ ਨੂੰ ਭੇਜੀ ਜਾਂਦੀ ਹੈ। ਗ੍ਰਹਿ ਸਕੱਤਰ ਪੰਜਾਬ ਦੇ ਵੱਲੋਂ ਹੁਣ ਉਹ ਜਿਹੜੀ ਚਿੱਠੀ ਹੈ ਉਹ ਓਮ ਬਿਰਲਾ, ਜਿਹੜੇ ਪੰਜਾਬ ਦੀ ਚਿੱਠੀ ਹੈ ਓਮ ਬਿਰਲਾ ਕੋਲੇ ਪਹੁੰਚ ਚੁੱਕੀ ਹੈ, ਜਿਹੜੇ ਲੋਕ ਸਭਾ ਦੇ ਸਪੀਕਰ ਨੇ, ਔਰ ਓਮ ਬਿਰਲਾ ਦੇ ਵੱਲੋਂ ਜਿਹੜੀ ਕਿਹਾ ਜਾ ਰਿਹਾ ਕਿ 5 ਜੁਲਾਈ ਦਾ ਸਮਾਂ ਹੈਗਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਦਿੱਤਾ ਜਾ ਸਕਦਾ ਕਿ ਉਸ ਦਿਨ ਅੰਮ੍ਰਿਤਪਾਲ ਨੂੰ ਸਹੁੰ ਚੁਕਵਾਈ ਜਾਏਗੀ, ਔਰ ਜਿਸ ਦਿਨ ਸਹੁੰ ਚੁਕਵਾਈ ਜਾਏਗੀ ਉਸ ਦਿਨ ਦੀ ਜਿਹੜੀ ਪਰਮਿਸ਼ਨ ਹੈ ਉਹ ਅੰਮ੍ਰਿਤਸਰ ਦੇ ਡੀਸੀ ਦੇ ਵੱਲੋਂ ਡਿਬਰੂਗੜ੍ਹ ਜੇਲ੍ਹ ਨੂੰ ਭੇਜ ਦਿੱਤੀ ਜਾਏਗੀ ਕਿ ਇਸ ਦਿਨ ਸਹੁੰ ਚੁਕਵਾਈ ਜਾਣੀ ਹੈ। ਇਸ ਕਰਕੇ ਉਹਨਾਂ ਨੂੰ ਜੇਲ੍ਹ ਤੋਂ ਲੋਕ ਸਭਾ ਲਿਜਾਣ ਤੱਕ ਦਾ ਇੰਤਜ਼ਾਮ ਹੈ ਜਿਹੜਾ ਉਹ ਕੀਤਾ ਜਾਵੇ ਔਰ ਉਸ ਤੋਂ ਬਾਅਦ ਵਾਪਸ ਉਹਨਾਂ ਨੂੰ ਜੇਲ੍ਹ ਦੇ ਵਿੱਚ ਲਿਜਾਇਆ ਜਾਵੇ। ਤਾਂ ਇਹ ਇੱਕ ਦਿਨ ਦਾ ਜਿਹੜਾ ਸਮਾਂ ਹੈਗਾ ਉਹ ਹੋਏਗਾ ਕੁਝ ਘੰਟਿਆਂ ਦੇ ਲਈ, ਜਿਹੜਾ ਕਹਿ ਲਈਏ ਕਿ ਜੇਲ੍ਹ ਤੋਂ ਬਾਹਰ ਆਉਣਗੇ, ਡਿਬਰੂਗੜ੍ਹ ਤੋਂ ਦਿੱਲੀ, ਦਿੱਲੀ ਤੋਂ ਲੋਕ ਸਭਾ, ਲੋਕ ਸਭਾ ਦੇ ਵਿੱਚ ਸਪੀਕਰ ਦੇ ਕੈਬਨ ਦੇ ਅੰਦਰ ਹੀ ਜਿਹੜੀ ਸਹੁੰ ਹੈਗੀ ਉਹ ਚੁਕਵਾਈ ਜਾਏਗੀ ਔਰ ਸਹੁੰ ਚੁਕਵਾਉਣ ਤੋਂ ਬਾਅਦ ਫਿਰ ਵਾਪਸ ਜੇਲ੍ਹ ਦੇ ਅੰਦਰ ਜਿਹੜੇ ਅੰਮ੍ਰਿਤਪਾਲ ਨੇ ਉਹ ਚਲੇ ਜਾਣਗੇ। ਤਾਂ ਅੰਮ੍ਰਿਤਪਾਲ ਨੂੰ ਪਰਮਿਸ਼ਨ ਸਿੱਧੇ ਤੌਰ ਤੇ ਕਹਿ ਲਈਏ ਤਾਂ ਮਿਲ ਚੁੱਕੀ ਹੈ। ਅੰਮ੍ਰਿਤਪਾਲ 5 ਜੁਲਾਈ ਦਾ ਲਗਭਗ ਸਮਾਂ ਜਿਹੜਾ ਲੋਕ ਸਭਾ ਦੇ ਸਪੀਕਰ ਦੇ ਵੱਲੋਂ ਤੈਅ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਉਸ ਦਿਨ ਦੀ ਜਿਹੜੀ ਸਿਫਾਰਿਸ਼ ਹੈਗੀ ਉਹ ਅੰਮ੍ਰਿਤਸਰ ਦੇ ਡੀਸੀ ਨੂੰ ਭੇਜ ਦਿੱਤੀ ਜਾਏਗੀ। ਅੰਮ੍ਰਿਤਸਰ ਦੇ ਡੀਸੀ ਦੇ ਵੱਲੋਂ ਜਿਹੜੀ ਸਿਫਾਰਿਸ਼ ਉਹ ਡਿਬਰੂਗੜ੍ਹ ਜੇਲ੍ਹ ਨੂੰ ਭੇਜੀ ਜਾਏਗੀ। ਔਰ ਕੱਲ ਦਾ ਜਿਹੜਾ ਦਿਨ ਹੈਗਾ, ਕੱਲ ਨੂੰ ਅੰਮ੍ਰਿਤਪਾਲ ਦੇ ਮਾਤਾ-ਪਿਤਾ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਨਾਲ ਮੁਲਾਕਾਤ ਵੀ ਕਰ ਸਕਦੇ ਨੇ। ਅੱਜ ਪੰਜਾਬ ਦੇ ਵਿੱਚੋਂ ਉਹ ਨਿਕਲ ਚੁੱਕੇ ਨੇ, ਦਿੱਲੀ ਦੇ ਲਈ ਰਵਾਨਾ ਜਿਹੜਾ ਅੰਮ੍ਰਿਤਪਾਲ ਦਾ ਪਰਿਵਾਰ, ਉਹਨਾਂ ਦੇ ਪਿਤਾ ਤਰਸੇਮ ਸਿੰਘ ਉਹ ਹੋ ਚੁੱਕੇ ਨੇ। ਔਰ ਕੱਲ ਜਿਹੜੀ ਲੋਕ ਸਭਾ ਦੇ ਸਪੀਕਰ ਦੇ ਨਾਲ ਇੱਕ ਮੁਲਾਕਾਤ ਹੈਗੀ ਉਹਨਾਂ ਦੇ ਪਿਤਾ ਦੇ ਵੱਲੋਂ ਕੀਤੀ ਜਾ ਸਕਦੀ ਹੈ। ਬਕਾਇਦਾ ਤੌਰ ਤੇ ਸਮਾਂ ਜਿਹੜਾ ਸਪੀਕਰ ਨੂੰ ਮਿਲਣ ਦੇ ਲਈ ਮੰਗ ਲਿਆ ਗਿਆ ਹੈਗਾ ਔਰ ਅੰਮ੍ਰਿਤਪਾਲ ਨੂੰ ਪਰਮਿਸ਼ਨ ਹੈ ਜਿਹੜੀ ਉਹ ਕਹਿ ਲਈਏ ਕਿ ਸਹੁੰ ਚੁਕਵਾਉਣ ਦੀ ਦੇ ਦਿੱਤੀ ਗਈ ਆ। ਹਾਲਾਂਕਿ ਪਹਿਲਾਂ ਇਸ ਚੀਜ਼ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕੀ ਅੰਮ੍ਰਿਤਪਾਲ ਨੂੰ ਪਰਮਿਸ਼ਨ ਮਿਲੇਗੀ ਜਾਂ ਨਹੀਂ ਮਿਲੇਗੀ, ਪਰ ਗ੍ਰਹਿ ਵਿਭਾਗ ਦੇ ਵੱਲੋਂ ਹੁਣ ਅਲਾਉ ਕਰ ਦਿੱਤਾ ਗਿਆ ਕਿ ਅੰਮ੍ਰਿਤਪਾਲ ਨੂੰ ਸਹੁੰ ਚੁਕਵਾਈ ਜਾਵੇ ਔਰ ਅੱਗੇ ਜਿਹੜਾ ਕੇਸ ਹੈਗਾ ਉਹ ਲੋਕ ਸਭਾ ਦੇ ਸਪੀਕਰ ਨੂੰ ਫਾਰਵਰਡ ਕਰ ਦਿੱਤਾ ਗਿਆ। ਜੀ ਕੁਲਵਿੰਦਰ।
ਬਿਲਕੁਲ ਰੋਹਿਤ, ਜਿਸ ਤਰੀਕੇ ਨਾਲ ਅਸੀਂ ਅੰਮ੍ਰਿਤਪਾਲ ਦੀ ਲਗਾਤਾਰ ਗੱਲ ਕਰ ਰਹੇ ਹਾਂ, ਅੰਮ੍ਰਿਤਪਾਲ ਉਹ ਲੋਕ ਸਭਾ ਚੋਣਾਂ ਦੇ ਲਈ ਉਹ ਆਜ਼ਾਦ ਉਮੀਦਵਾਰ ਸੀ ਜਿਨ੍ਹਾਂ ਨੇ ਨਾ ਕੋਈ ਕੈਂਪੇਨਿੰਗ ਕੀਤੀ ਤੇ ਵੱਡੀ ਜਿੱਤ ਦਰਜ ਇਹਨਾਂ ਨੇ ਕੀਤੀ ਹੈ। ਪਰ ਵੱਡਾ ਸਵਾਲ ਇਹ ਵੀ ਨਾਲ ਖੜਾ ਹੁੰਦਾ ਹੈ ਕਿ ਲੋਕ ਸਭਾ ਦੇ ਵਿੱਚ ਜੇ ਉਹ ਸਹੁੰ ਇਸ ਸੰਸਦ ਦੇ ਅਹੁਦੇ ਵਜੋਂ ਚੁੱਕ ਲੈਂਦੇ ਨੇ, ਪਰ ਉਸ ਤੋਂ ਬਾਅਦ ਉਹ ਆਪਣੀ ਹਾਜ਼ਰੀ ਕਿਵੇਂ ਪੂਰੀ ਕਰਨਗੇ, ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੁੜ ਤੋਂ ਉਹਨਾਂ ਨੂੰ ਭੇਜ ਦਿੱਤਾ ਜਾਏਗਾ।
ਦੇਖੋ, ਹਾਜ਼ਰੀ ਦਾ ਕੋਈ ਇੱਥੇ ਇਸ਼ੂ ਨਹੀਂ ਹੁੰਦਾ ਕਿ ਜੇਕਰ ਤੁਹਾਡੀ ਹਾਜ਼ਰੀ ਪੂਰੀ ਨਹੀਂ ਹੈ ਤਾਂ ਤੁਹਾਨੂੰ ਕੋਈ ਸਜ਼ਾ ਲੱਗ ਜਾਏਗੀ ਜਾਂ ਤੁਹਾਨੂੰ ਕੋਈ ਜੁਰਮਾਨਾ ਲੱਗ ਜਾਏਗਾ। ਹਾਜ਼ਰੀ ਸੰਸਦ ਮੈਂਬਰ ਤੇ ਹੁੰਦੀ ਹੈਗੀ ਔਰ ਕਿਉਂਕਿ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਬੰਦ ਨੇ, ਅਜਿਹੇ ਦੇ ਵਿੱਚ ਉਹਨਾਂ ਦੀ ਹਾਜ਼ਰੀ ਨਹੀਂ ਲੱਗ ਸਕੇਗੀ। ਅਜਿਹੇ ਦੇ ਵਿੱਚ ਜਿਹੜੇ ਉਹਨਾਂ ਦੇ ਲੋਕ ਸਭਾ ਆਉਣ ਜਾਣ ਦੇ ਭੱਤੇ ਹੁੰਦੇ ਆ ਉਹ ਨਹੀਂ ਮਿਲ ਪਾਉਣਗੇ, ਕਿਉਂਕਿ ਉਹ ਸੰਸਦ ਦੇ ਵਿੱਚ ਹਾਜ਼ਰ ਨਹੀਂ ਹੁੰਦੇ। ਕਿਉਂਕਿ ਜਿੰਨੇ ਦਿਨ ਤੁਹਾਡੀ ਸੰਸਦ ਦੇ ਅੰਦਰ ਸਿਟਿੰਗ ਰਹਿੰਦੀ ਹੈ ਉਸੇ ਆਧਾਰ ਤੇ ਤੁਹਾਨੂੰ ਉਹ ਜਿਹੜੇ ਭੱਤੇ ਨੇ ਉਹ ਜਾਰੀ ਕੀਤੇ ਜਾਂਦੇ ਨੇ। ਪਰ ਆਮ ਤੌਰ ਤੇ ਜਿਹੜੀ ਇੱਕ ਸੰਸਦ ਨੂੰ ਤਨਖਾਹ ਮਿਲਦੀ ਹੈ ਜਾਂ ਸੰਸਦ ਨੂੰ ਇੱਕ ਫੰਡ ਮਿਲਦਾ ਹੈਗਾ ਉਹ ਅੰਮ੍ਰਿਤਪਾਲ ਨੂੰ ਮਿਲਦਾ ਰਹੇਗਾ। ਉਸ ਫੰਡ ਦਾ ਇਸਤੇਮਾਲ ਅੰਮ੍ਰਿਤਪਾਲ ਕਿਸ ਤਰੀਕੇ ਦੇ ਨਾਲ ਕਰਦੇ ਨੇ ਇਹ ਦੇਖਣਾ ਹੋਏਗਾ, ਕਿਉਂਕਿ ਬਹੁਤ ਸਾਰੇ ਸੰਸਦ ਅਜਿਹੇ ਨੇ ਜਿਹੜੇ ਜੇਲ੍ਹ ਦੇ ਅੰਦਰੋਂ ਬੈਠ ਕੇ ਜਿੱਤ ਜਾਂਦੇ ਨੇ। ਪਿਛਲੀ ਵਾਰ ਵੀ ਅਜਿਹਾ ਹੋਇਆ ਸੀਗਾ, ਇੱਕ ਬੀਐਸਪੀ ਦੇ ਸੰਸਦ ਸੀ ਜਿਹੜੇ ਜੇਲ੍ਹ ਦੇ ਅੰਦਰੋਂ ਜਿੱਤੇ, ਉਹਨਾਂ ਦੇ ਵੱਲੋਂ ਸਹੁੰ ਚੁੱਕੀ ਗਈ ਔਰ 5 ਦੇ 5 ਸਾਲ ਉਹ ਜੇਲ੍ਹ ਦੇ ਅੰਦਰ ਹੀ ਰਹੇ। ਪਰ ਅਜਿਹੇ ਦੇ ਵਿੱਚ ਕੋਈ ਇਹ ਨਹੀਂ ਕਿ ਤੁਹਾਡੀ ਜਿਹੜੀ ਸੰਸਦ ਆ ਉਹ ਰੱਦ ਹੋ ਜਾਏਗੀ ਜੇਕਰ ਤੁਸੀਂ ਸੰਸਦ ਦੇ ਅੰਦਰ ਦਾਖਲ ਨਹੀਂ ਹੁੰਦੇ। ਆਮ ਤੌਰ ਤੇ ਤੁਸੀਂ ਸੰਨੀ ਦਿਓਲ ਨੂੰ ਪਿਛਲੀ ਵਾਰ ਦੇਖਿਆ ਹੋਵੇਗਾ, ਗੁਰਦਾਸਪੁਰ ਤੋਂ ਜਿੱਤੇ, ਪਰ ਜੇਕਰ ਉਹਨਾਂ ਦੀ ਤੁਸੀਂ ਹਾਜ਼ਰੀ ਤੇ ਝਾਤ ਮਾਰੋਗੇ ਤਾਂ ਕੁਝ ਪਰਸੈਂਟੇਜ ਜਿਹੜੀ ਉਹਨਾਂ ਦੀ ਹਾਜ਼ਰੀ ਹੈ ਉਹ ਨਜ਼ਰ ਆਈ ਸੀ ਔਰ ਅੰਮ੍ਰਿਤਪਾਲ ਦੀ ਹਾਜ਼ਰੀ ਜੇਲ੍ਹ ਦੇ ਅੰਦਰ ਹੋਣ ਕਾਰਨ ਤੁਹਾਨੂੰ ਨਜ਼ਰ ਨਹੀਂ ਆਏਗੀ।
ਜੀ
ਪਰ ਇੱਕ ਵੱਡੀ ਗੱਲ ਸੀ ਕਿ ਪਰਮਿਸ਼ਨ ਕਿਸ ਤਰੀਕੇ ਨਾਲ ਦਿੱਤੀ ਜਾਏਗੀ, ਕਦੋਂ ਤੱਕ ਪਰਮਿਸ਼ਨ ਮਿਲੇਗੀ ਔਰ ਕਿਵੇਂ ਅੰਮ੍ਰਿਤਪਾਲ ਹੈ ਜਿਹੜੇ ਉਹ ਸਹੁੰ ਚੁੱਕਣਗੇ, ਉਹ ਪਰਮਿਸ਼ਨ ਜ਼ਰੂਰ ਇੱਕ ਵਾਰ ਕਹਿ ਲਈਏ ਕਿ ਦੇ ਦਿੱਤੀ ਗਈ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰੋਹਿਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।